ਅਨੰਦਪੁਰ ਸਾਹਿਬ ਦੀ ਮੁਬਾਰਕ ਧਰਤੀ ਕਿਲ੍ਹਾ ਅਨੰਦਗੜ੍ਹ ਸਾਹਿਬ, ਜੋ ਇਤਿਹਾਸ ਦੇ ਬਹੁਤ ਵੱਡੇ ਪੱਖਾਂ ਨੂੰ ਆਪਣੇ ਆਪ 'ਚ ਸਮੋਈ ਬੈਠਾ ਹੈ। ਬਹੁਤ ਸਾਰੇ ਸਿੱਖ ਇਤਿਹਾਸਕਾਰ ਜਾਂ ਭੈਣ ਭਰਾ ਜਾਣਦੇ ਨੇ, ਕਿਲ੍ਹਾ ਅਨੰਦਗੜ੍ਹ ਸਾਹਿਬ ਪੰਜ ਕਿਲ੍ਹਿਆਂ ਦੇ ਵਿੱਚੋਂ ਇੱਕ ਕਿਲ੍ਹਾ ਸੀ, ਜਿੱਥੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਰਿਵਾਰ ਰਿਹਾ ਕਰਦਾ ਸੀ। ਇਹ ਕਿਲ੍ਹਾ ਇੱਕ ਵਿਸ਼ਾਲ ਕਿਲ੍ਹਾ ਸੀ ਤੇ ਅੱਜ ਸਾਡੇ ਕੋਲ ਛੋਟਾ ਜਿਹਾ ਕਿਲ੍ਹਾ ਰੂਪੀ ਦ੍ਰਿਸ਼ ਜਿਹੜਾ ਵਾ ਇੱਥੇ ਜ਼ਰੂਰ ਸਾਡੇ ਕੋਲ ਮੌਜੂਦ ਆ, ਜੋ ਸਾਂਭਿਆ ਹੋਇਆ ਹੈ ਕਿਲ੍ਹਾ ਅਨੰਦਪੁਰ ਸਾਹਿਬ ਦੇ ਵਿੱਚ। ਕਿਲ੍ਹਾ ਅਨੰਦਪੁਰ ਸਾਹਿਬ ਨੂੰ ਕੋਈ ਵੀ ਮੁਗਲ ਹਕੂਮਤ ਕਦੀ ਘੇਰਾ ਨਹੀਂ ਸੀ ਪਾ ਸਕੀ, ਕਿਉਂਕਿ ਜਿਹਦੇ ਘੇਰਾ ਪੈਂਦਾ ਰਿਹਾ ਅਨੰਦਪੁਰ ਸਾਹਿਬ ਨੂੰ, ਉਹ ਕਿਲ੍ਹਾ ਤਾਰਾਗੜ੍ਹ ਦੇ ਰਾਹੀਂ ਹੀ ਪੈਂਦਾ ਰਿਹਾ, ਜੋ ਇੱਥੋਂ 5 ਕਿਲੋਮੀਟਰ ਦੂਰ ਆ। ਉਸ ਕਿਲ੍ਹੇ ਰਾਹੀਂ ਹੀ ਫਤਿਹਗੜ੍ਹ ਸਾਹਿਬ ਕਿਲ੍ਹੇ ਦੇ ਦੀਵਾਰਾਂ ਤੱਕ ਹੀ ਇੱਥੋਂ ਤੱਕ ਰਿਹਾ। ਹੇਠਲੇ ਪਾਸੇ ਕਿਲ੍ਹਾ ਲੋਹਗੜ੍ਹ ਹੈ, ਜਿੱਥੇ ਭਾਈ ਬਚਿੱਤਰ ਸਿੰਘ ਹੁਣਾਂ ਨੇ ਜੰਗ ਲੜੀ ਸੀ। ਇਸ ਸਥਾਨ ਤੇ ਕਿਲ੍ਹਾ ਬਿਲਕੁਲ ਸੇਫ ਸੀ, ਇੱਥੇ ਕਦੀ ਵੀ ਕੁਝ ਨਹੀਂ ਸੀ ਹੋਇਆ। ਤੇ ਇਸ ਕਿਲ੍ਹੇ ਨੂੰ ਅਖੀਰ ਵੇਲੇ ਜਦੋਂ ਹਿੰਦੂ ਪਹਾੜੀ ਰਾਜਿਆਂ ਨੇ ਸਹੁੰਆਂ ਖਾਧੀਆਂ, ਤਾਂ ਉਦੋਂ ਗੁਰੂ ਸਾਹਿਬ ਜੀ ਨੇ ਇਸ ਕਿਲ੍ਹੇ ਤੋਂ ਹੀ ਖਾਲੀ ਕੀਤਾ ਸੀ। ਇੱਥੇ ਪਿਛਲੇ ਪਾਸੇ ਪੌੜੀਆਂ ਹੈਗੀਆਂ ਨੇ, ਜਿਹਨੂੰ ਪੁਰਾਤਨ ਪੌੜੀਆਂ ਕਿਹਾ ਜਾਂਦਾ ਨੇ। ਇਸ ਕਿਲ੍ਹੇ ਨੂੰ ਖਾਲੀ ਕਰਨ ਤੋਂ ਬਾਅਦ ਹੀ ਗੁਰੂ ਸਾਹਿਬ ਜੀ ਮੁੜ ਕੇ ਉਹਨਾਂ ਦਾ ਸਰਸਾ ਨਦੀ ਤੇ ਪਰਿਵਾਰ ਵਿਛੜਿਆ, ਬਾਕੀ ਜਿਹੜੀਆਂ ਘਟਨਾਵਾਂ ਸਭ ਵਾਪਰੀਆਂ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਇਸ ਕਰਕੇ ਜਿਹੜੇ ਹਿੰਦੂ ਪਹਾੜੀ ਰਾਜੇ ਸਨ, ਉਹਨਾਂ ਨੇ ਲਗਭਗ 14 ਜੰਗਾਂ ਜਿਹੜੀਆਂ ਨੇ ਸਿੱਖਾਂ ਦੇ ਨਾਲ ਕੀਤੀਆਂ ਤੇ 14 ਦੀਆਂ 14 ਹੀ ਹਾਰ ਗਏ, ਜਿਨ੍ਹਾਂ ਦੀ ਅਗਵਾਈ ਭੀਮ ਚੰਦ, ਬਿਲਾਸਪੁਰ ਦਾ ਰਾਜਾ ਭੀਮ ਚੰਦ ਕਰਦਾ ਰਿਹਾ ਸੀ। ਤੇ ਇਸ ਕਰਕੇ ਸਿੱਖਾਂ ਨੂੰ ਇਹ ਗੱਲਾਂ ਜ਼ਰੂਰ ਯਾਦ ਰੱਖਣੀਆਂ ਚਾਹੀਦੀਆਂ ਨੇ ਕਿ ਸਿੱਖ ਇਤਿਹਾਸ ਵਿੱਚ ਸਿੱਖਾਂ ਦੇ ਨਾਲ ਬਹੁਤ ਕੁਝ ਮਾੜਾ ਹੋਇਆ, ਕੁਝ ਆਪਣਿਆਂ ਨੇ ਕੀਤਾ। ਤੇ ਚਲੋ, ਅੱਜ ਸਿੱਖ ਆਪਣੇ ਇਤਿਹਾਸ ਨਾਲ ਜੁੜ ਰਹੇ ਨੇ, ਆਪਣੇ ਇਤਿਹਾਸ ਨੂੰ ਪੜ੍ਹ ਰਹੇ ਨੇ, ਬਹੁਤ ਵਧੀਆ ਗੱਲ ਆ। ਇੱਕ ਜੰਗ ਜਿਹੜੀ ਆ ਮੁਕਤਸਰ ਸਾਹਿਬ ਦੀ, ਉਹ ਜਿਹੜਾ ਸੂਬੇਦਾਰ ਸਰਹੰਦ ਵਜ਼ੀਰ ਖਾਂ, ਜਿਹਨੂੰ ਵਜੀਦਾ ਕਹਿੰਦੇ ਨੇ, ਸੁੱਚਾ ਨੰਦ ਵਰਗੇ ਠੱਗਾਂ ਪਾਪੀਆਂ ਕਰਕੇ ਜਿਹੜੀ ਉੱਥੇ ਜੰਗ ਹੋਈ ਸੀ ਮੁਕਤਸਰ ਸਾਹਿਬ ਦੀ, ਜਿਹਦੇ ਵਿੱਚ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਫਿਰ ਜੇਤੂ ਹੋਏ ਸਨ ਜਾਂ ਸਿੱਖ ਕੌਮ ਫਿਰ ਜੇਤੂ ਹੋਈ ਸੀ। ਅੱਜ ਅਸੀਂ ਇਸ ਸਥਾਨ ਤੇ ਦਰਸ਼ਨ ਕਰਨ ਆਏ ਹਾਂ ਆਪਣੇ ਪਰਿਵਾਰ ਸਮੇਤ ਤੇ ਅਰਦਾਸ ਬੇਨਤੀ ਕਰਦੇ ਹਾਂ ਕਿ ਜਦੋਂ ਵੀ ਤੁਹਾਨੂੰ ਬੱਚਿਆਂ ਨੂੰ ਛੁੱਟੀਆਂ ਹੁੰਦੀਆਂ ਨੇ ਤਾਂ ਉਦੋਂ ਆਪਣੇ ਬੱਚਿਆਂ ਨੂੰ ਅਜਿਹੇ ਸਥਾਨਾਂ ਤੇ ਲੈ ਕੇ ਆਇਆ ਕਰੋ, ਨਾਲ ਹੀ ਬੱਚਿਆਂ ਨੂੰ ਇਤਿਹਾਸਕ ਜਾਣਕਾਰੀ ਵੀ ਸਾਂਝੀ ਕਰਿਆ ਕਰੋ, ਤਾਂ ਕਿ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਇਤਿਹਾਸ ਦੇ ਕੀ ਪੱਖ ਨੇ। ਇਹ ਕਿਲ੍ਹਾ ਇੱਕ ਜਿਹੜਾ ਆਪਾਂ ਦੇਖ ਰਹੇ ਹਾਂ, ਸਿਰਫ ਇੱਕ ਸਾਡੇ ਕੋਲ ਵੈਸੇ ਸਾਂਭਿਆ ਹੋਇਆ ਹੈ, ਲੇਕਿਨ ਜੇ ਆਪਾਂ ਕਹੀਏ ਓਰੀਜਨਲ ਵੱਡਾ ਕਿਲ੍ਹਾ ਹੋਏਗਾ, ਇਹ ਉਹ ਨਹੀਂ ਹੋ ਸਕਦਾ। ਕਿੰਨਾ ਚੰਗਾ ਹੋਵੇ ਨਿਸ਼ਾਨਦੇਹੀ ਕਰਕੇ ਇਹ ਕਿਲ੍ਹੇ ਨੂੰ ਵੱਡਾ ਕੀਤਾ ਜਾਵੇ, ਕਿਉਂਕਿ ਤੁਸੀਂ ਸਭ ਜਾਣਦੇ ਹੋ ਕਿ ਇਹ ਜਿੰਨੇ ਵੀ ਕਿਲ੍ਹੇ ਸਨ, ਸਾਰੇ ਦੇ ਸਾਰੇ ਹੀ ਹਿੰਦੂ ਪਹਾੜੀ ਰਾਜਿਆਂ ਨੇ ਢਾਹ ਦਿੱਤੇ ਸਨ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਲ੍ਹੇ ਖਾਲੀ ਕਰ ਦਿੱਤੇ ਸਨ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।